ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਅੱਜ ਦਾ ਵਲੌਗ ਹੋਣ ਵਾਲਾ ਬਹੁਤ ਹੀ ਜ਼ਿਆਦਾ ਘੈਂਟ, ਕਿਉਂਕਿ ਆਪਾਂ ਜਾਣਾ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਗੁਰਦੁਆਰਾ ਸਾਹਿਬ ਜਾਣਾ ਵਾ, ਤੇ ਆਪਾਂ ਜਾ ਕੇ ਉੱਥੇ ਮਿਲਦੇ ਆਂ। ਮੋਟਰਾਂ ਵਿੱਚ ਤੇਲ ਪਾਉਣ ਲੱਗੇ ਆ ਜੀ, ਹੁਣ ਆਪਾਂ ਪੰਪ ਤੇ ਖੜੇ ਆ ਤੇ ਤੇਲ ਪਾ ਕੇ ਚੱਲਦੇ ਆ ਅੱਗੇ। ਜੁੜੇ ਰਹੋ ਵਲੌਗ ਦੇ ਨਾਲ। ਚਲੋ ਚਲੋ ਚਲੋ। ਛਪਾਰ ਦੇ ਮੇਲੇ ਤੇ ਆ ਚੁੱਕੇ ਆ ਜੀ। ਚੈੱਕ ਕਰੋ ਤੁਸੀਂ ਵੀਰੇ, ਚੈੱਕ ਕਰੋ ਛਪਾਰ ਦਾ ਮੇਲਾ, ਚੈੱਕ ਕਰੋ ਇੱਧਰ ਤੁਸੀਂ। ਸਟਾਰਟ ਹੋਣ ਲੱਗ ਗਿਆ, ਬਸ ਬਣੀ ਜਾਂਦਾ। ਆਪਾਂ ਕੱਲ੍ਹ ਵਾਲੇ ਵਲੌਗ 'ਚ ਵੀ ਤੁਸੀਂ ਦੇਖਿਆ ਹੋਊਗਾ ਛਪਾਰ ਦਾ ਮੇਲਾ, ਅੱਜ ਫਿਰ ਵੀਰੇ ਦੇਖੋ ਤੁਸੀਂ, ਦੇਖੋ ਜੀ, ਦੇਖੋ ਜੀ। ਆ ਉਹ ਖੂਹ ਆ ਜੀ, ਬਾਈਕ ਘੁੰਮੂਗੀ। ਉਹ ਦੇਖੀ ਬਾਈ ਜੀ, ਆਪਾਂ ਹੁਣ ਖੜੇ ਆ ਫਾਟਕ ਦੇ ਉੱਤੇ। ਆ ਤੁਸੀਂ ਦਿਖਾਉਣਾ ਤੁਹਾਨੂੰ, ਟ੍ਰੇਨ ਹਜੇ ਆਈ ਨਹੀਂ ਹੈਗੀ। ਫਾਟਕ ਦੇ ਉੱਤੇ ਖੜੇ ਆ, ਹਜੇ ਲੱਗੂਗਾ ਪੰਦਰਾਂ ਵੀਹ ਮਿੰਟ ਲੱਗਣਗੇ, ਇਸ ਕਰਕੇ ਖੜ ਗਏ ਆਪਾਂ। ਕੋ ਟ੍ਰੇਨ ਇੱਧਰੋਂ ਆਊਗੀ, ਇੱਧਰੋਂ ਸ਼ਾਇਦ ਆ ਆਉਂਦੀ ਆ ਟ੍ਰੇਨ। ਹਾਰਨ ਸੁਣ ਗਿਆ ਤੁਹਾਨੂੰ ਤੇ ਤੁਹਾਨੂੰ ਦਿਖਾਉਂਦੇ ਆ ਟ੍ਰੇਨ। ਟ੍ਰੇਨ ਆ ਚੁੱਕੀ ਹੈ, ਦੇਖੋ ਤੁਸੀਂ, ਲੰਘਣ ਵਾਲੀ ਆ ਟ੍ਰੇਨ। ਉਹ ਦੇਖੋ, ਹਰੀ ਹਰੀ ਟ੍ਰੇਨ ਆ ਚੁੱਕੀ ਹੈ। ਦੇਖੋ ਬਈ, ਬਹੁਤ ਲੰਬੀ ਟ੍ਰੇਨ ਆ ਮੇਰੇ ਖਿਆਲ ਚ। ਆ ਇਹ ਬਈ ਜਿਹੜੀ ਉਹ ਆ ਨਾ ਲੋਡ ਜਿਹੜੇ ਹੁੰਦੇ ਆ ਸਮਾਨ ਵੀ ਜਿਹੜਾ ਉਹ ਦੂਜੇ ਦੇਸ਼ਾਂ 'ਚ ਜਾਣਾ, ਕਿਸੇ ਵਿੱਚ ਟਰੈਕਟਰ, ਕਿਸੇ ਵਿੱਚ ਗੱਡੀ, ਕਿਸੇ ਵਿੱਚ ਕੀ, ਕਿਸੇ ਵਿੱਚ ਕੀ। ਦੇਖੋ ਬਈ ਤੁਸੀਂ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਜੁੜੇ ਰਹੋ ਵਲੌਗ ਦੇ ਨਾਲ। ਤੇ ਉਹ ਤੱਕ ਚਲੀ ਗਈ ਟ੍ਰੇਨ, ਦੇਖੋ। ਡੱਬੇ ਗਿਣੋ ਬਾਈ ਕਿੰਨੇ ਆ ਇਹਦੇ ਵਿੱਚ, ਤਾਂ ਦੱਸੋ ਫਿਰ ਕਮੈਂਟਾਂ ਦੇ ਵਿੱਚ।
ਕੇਤੇ ਦੇਸੀ ਦੇਸ, ਕੇਤੇ ਦੇਵ ਕੇਤੇ, ਕੇਤੇ ਰਤਨ ਸਮੁੰਦ, ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ, ਕੇਤੀਆ ਸੁਰਤੀ ਸੇਵ ਕੇਤੇ। ਨਾਨਕ ਅੰਤ ਨ ਅੰਤ, ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਤਿੱਥੈ ਨਾਦ ਵਿਨੋਦ ਕੋਡ ਆਨੰਦ, ਸਰਮ ਖੰਡ ਕੀ ਬਾਣੀ ਰੂਪ। ਤਿੱਥੈ ਘਾਟ ਘੜੀਐ ਬਹੁਤ ਅਨੂਪ, ਤਾ ਕੀ ਅਗਲਾ ਕਥਿਆ ਨਾ ਜਾਏ। ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸਦਾ ਸਿਦਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ। ਤਿਨ ਮਹਿ ਰਾਮ ਰਹਿਆ।
ਹਾਂਜੀ, ਹੁਣ ਆਪਾਂ ਚੱਲੇ ਆ ਘਰ ਤੇ ਬਾਬਾ ਜੀ ਇੱਥੇ ਚੁਪਹਿਰਾ ਸਾਹਿਬ ਆਪਾਂ ਕੀਤਾ ਜੀ। ਚੁਪਹਿਰਾ ਸਾਹਿਬ ਕਰਕੇ ਹੁਣ ਆਪਾਂ ਚੱਲੇ, ਦੇਖੋ ਇੱਧਰ ਚੱਲੇ ਆਪਾਂ, ਮੋਟਰਾਂ ਕੱਢਦੇ ਆ ਤੇ ਮਿਲਦੇ ਤੁਹਾਨੂੰ ਅੱਗੇ ਜਾ ਕੇ।
ਚਾਰੇ ਪਾਸੇ ਕੇਸਰੀ ਨਾ ਝੁੱਲ ਜੇ ਨਿਸ਼ਾਨ, ਨਾ ਹੀ ਕਾਲੇ।